ਜੀਵਤ ਪਰਮੇਸ਼ਰ ਦੀ ਜੀਵਤ ਹਜ਼ੂਰੀ ਦੇ ਵਿੱਚ ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਪਵਿੱਤਰ ਬਾਈਬਲ ਦੇ ਪਵਿੱਤਰ ਵਚਨਾਂ ਵੱਲ ਦੇਖੀਏ। ਲੂਕਾ ਬਾਰਾਂ ਅਧਿਆਇ ਉਸ ਦਾ ਬਾਈ ਵਚਨ ਦੱਸਦਾ ਹੈ, ਉਸਨੇ ਆਪਣੇ ਚੇਲਿਆਂ ਨੂੰ ਆਖਿਆ, ਮੈਂ ਇਸ ਕਾਰਨ ਤੁਹਾਨੂੰ ਆਖਦਾ ਹਾਂ ਜੋ ਪ੍ਰਾਣਾਂ ਦੇ ਲਈ ਚਿੰਤਾ ਨਾ ਕਰੋ ਕਿ ਅਸੀਂ ਕੀ ਖਾਵਾਂਗੇ, ਨਾ ਆਪਣੇ ਸਰੀਰ ਦੇ ਲਈ ਕਿ ਕੀ ਪਹਿਨਾਂਗੇ। ਆਮੀਨ। ਲੂਕਾ ਬਾਰਾਂ ਅਧਿਆਇ ਉਸ ਦਾ ਤੇਈ ਅਤੇ ਚੌਵੀ ਵਚਨ ਦੱਸਦਾ ਹੈ, ਕਿਉਂਕਿ ਪ੍ਰਾਣ ਭੋਜਨ ਨਾਲੋਂ ਅਤੇ ਸਰੀਰ ਵਸਤਰ ਨਾਲੋਂ ਵਧੀਕ ਹੈ। ਆਮੀਨ। ਅਤੇ ਚੌਵੀ ਵਚਨ ਦੱਸਦਾ ਹੈ, ਕਾਵਾਂ ਦੀ ਵੱਲ ਧਿਆਨ ਕਰੋ ਜੋ ਨਾ ਬੀਜਦੇ ਨਾ ਵੱਢਦੇ ਹਨ ਤੇ ਉਹਨਾਂ ਦੇ ਕੋਲ ਨਾ ਭੰਡਾਰ ਨਾ ਭੜੋਲਾ ਹੈ, ਪਰਮੇਸ਼ਰ ਉਹਨਾਂ ਦੀ ਪ੍ਰਤਿਪਾਲ ਕਰਦਾ ਹੈ। ਤੁਸੀਂ ਪੰਛੀਆਂ ਨਾਲੋਂ ਕਿੰਨੇ ਹੀ ਉੱਤਮ ਹੋ। ਆਮੀਨ। ਅਤੇ ਪਰਮੇਸ਼ਰ ਤੁਹਾਡੀ ਪਵਿੱਤਰ ਬਾਈਬਲ ਦੇ ਵਿੱਚੋਂ ਪਵਿੱਤਰ ਵਚਨ ਦੱਸਦਾ ਹੈ, ਲੂਕਾ ਬਾਰਾਂ ਅਧਿਆਇ ਉਸ ਦਾ ਪੱਚੀ ਵਚਨ ਅਤੇ ਛੱਬੀ ਵਚਨ ਦੱਸਦਾ ਹੈ, ਤੁਹਾਡੇ ਵਿੱਚੋਂ ਕਿਹੜਾ ਹੈ ਜਿਹੜਾ ਚਿੰਤਾ ਕਰਕੇ ਆਪਣੀ ਉਮਰ ਇੱਕ ਪਲ ਵਧਾ ਸਕਦਾ ਹੈ? ਆਮੀਨ। ਛੱਬੀ ਵਚਨ ਦੱਸਦਾ ਹੈ, ਇਸ ਲਈ ਜਦ ਤੁਸੀਂ ਛੋਟੇ ਤੋਂ ਛੋਟਾ ਕੰਮ ਨਹੀਂ ਕਰ ਸਕਦੇ ਤਾਂ ਹੋਰਨਾਂ ਗੱਲਾਂ ਲਈ ਕਾਹਨੂੰ ਚਿੰਤਾ ਕਰਦੇ ਹੋ? ਆਮੀਨ। ਆਓ ਅਸੀਂ ਪ੍ਰਾਰਥਨਾ ਕਰੀਏ ਉਹਨਾਂ ਲੋਕਾਂ ਦੇ ਲਈ ਜੋ ਚਿੰਤਾ ਦੇ ਵਿੱਚ ਹਨ, ਆਪਣੀਆਂ ਪਰੇਸ਼ਾਨੀਆਂ ਦੇ ਵਿੱਚ, ਬਿਮਾਰੀ ਦੇ ਵਿੱਚ। ਇਹਨਾਂ ਵਚਨਾਂ ਦੇ ਰਾਹੀਂ ਪਰਮੇਸ਼ਰ ਇਹਨਾਂ ਦੀ ਚਿੰਤਾ ਨੂੰ ਦੂਰ ਕਰ ਪਰਮੇਸ਼ਰ, ਇਹਨਾਂ ਦੀਆਂ ਕਮਜ਼ੋਰੀਆਂ ਤੋਂ ਛੁਟਕਾਰਾ ਦੇ ਪਰਮੇਸ਼ਰ, ਇਹਨਾਂ ਦੇ ਜੀਵਨਾਂ ਦੇ ਵਿੱਚ ਸੁੱਕੇਪਨ ਨੂੰ ਦੂਰ ਕਰ ਪਰਮੇਸ਼ਰ, ਅਤੇ ਇਹਨਾਂ ਪਰਿਵਾਰਾਂ ਦੇ ਵਿੱਚ ਚੰਗਾਈ ਦੇ ਪਰਮੇਸ਼ਰ, ਜੋ ਚਿੰਤਾ ਦੇ ਵਿੱਚ ਹਨ, ਬਿਮਾਰੀ ਦੇ ਵਿੱਚ ਹਨ, ਬਿਮਾਰੀ ਦੇ ਕਾਰਨ ਪਰਮੇਸ਼ਰ ਆਪਣੇ ਆਪ ਨੂੰ ਇਕੱਲਾਪਨ ਮਹਿਸੂਸ ਕਰਦੇ ਹਨ। ਜੋ ਭੈਣ ਭਰਾ ਪਰਮੇਸ਼ਰ ਜੋ ਦੁਖੀ ਹਨ ਪਰਮੇਸ਼ਰ, ਉਹਨਾਂ ਦੇ ਜੀਵਨਾਂ ਦੇ ਵਿੱਚ ਚੰਗਾਈ ਦੇ, ਉਹਨਾਂ ਦੀਆਂ ਚਿੰਤਾ ਨੂੰ ਦੂਰ ਕਰ ਪਰਮੇਸ਼ਰ। ਇਹਨਾਂ ਵਚਨਾਂ ਦੇ ਰਾਹੀਂ ਪਰਮੇਸ਼ਰ ਤੇਰਾ ਸਵਰਗੀ ਹੱਥ ਇਹਨਾਂ ਪਰਿਵਾਰਾਂ ਤੇ ਬਣਿਆ ਰਵੇ ਪਰਮੇਸ਼ਰ। ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।